ਨਾਮ ਹੈ ਅੱਜ ਆ ਜੀ।
ਜੀ ਜੀ ਜੀ।
ਉਹਨਾਂ ਦੀ ਗੱਲ ਕੀਤੀ ਸੀ ਜਿਨ੍ਹਾਂ ਤੇ ਨਜਾਇਜ਼ ਧੱਕਾ ਹੋ ਗਿਆ ਸੀ।
ਜੀ ਜੀ ਜੀ।
ਇਹ ਸ਼ੁਰੂਆਤ ਮੇਰੇ ਫਰੀਦਕੋਟ ਤੋਂ ਹੋਈ ਸੀਗੀ, ਭੁੱਲ ਵਾਲੇ ਰੋਡ ਤੋਂ ਇੱਕ ਬੀਬੀ ਸੀ ਗਰੀਬ, ਹੁਣ ਉਹ ਘਰੇ ਤਾਂ ਕਿਸੇ ਨੂੰ ਸੱਦ ਨਹੀਂ ਰਹੀ ਸੀ।
ਅੱਛਾ ਜੀ।
ਉਹਦੇ ਕੋਲ ਕੋਈ ਜਾਂਦਾ, ਸੰਗਤ ਜਾਂਦੀ ਆ, ਕੋਈ ਆਪਣੇ ਆਪ ਜਾਂਦਾ, ਨਾ ਤਾਂ ਕਿਸੇ ਨੂੰ ਉਹਨੇ ਹੋਕਾ ਦਿੱਤਾ ਸੀ ਮੇਰੇ ਘਰੇ ਆਓ ਮੈਂ ਆਹ ਕਰਦੀ ਆ।
ਜੀ।
ਜੋ ਆਪਣਾ ਡਾਇਰੈਕਟ ਉੱਥੇ ਬੁਲਾਇਆ, ਆਪ ਕਿਸੇ ਨੂੰ ਬੁਲਾਇਆ ਨਹੀਂ।
ਅੱਛਾ ਜੀ। ਅੱਛਾ।
ਤੇ ਉਹ ਵਿਚਾਰੀ ਆ ਕੇ ਮੇਰੇ ਕੋਲ ਰੋਈ ਪਿੱਟੀ। ਕੁਛ ਇੱਕ ਹੋਰ ਦੋ ਤਿੰਨ ਬੀਬੀਆਂ ਜਿਨ੍ਹਾਂ ਨੂੰ ਜਾ ਕੇ ਇਹਨੇ ਨਜਾਇਜ਼ ਤੰਗ ਪਰੇਸ਼ਾਨ ਕੀਤਾ ਮਨਪ੍ਰੀਤ ਨੇ, ਜਿੱਥੋਂ ਮੈਂ ਬੋਲਿਆ।
ਹਾਂ। ਅ- ਅੱਛਾ ਅੱਛਾ।
ਹੁਣ ਜਿਹੜੀਆਂ ਮਨਪ੍ਰੀਤ ਆ ਕੱਲ ਵੀ ਮੇਰੇ ਖਿਲਾਫ ਬੋਲ ਰਿਹਾ ਸੀ ਬਠਿੰਡੇ ਦੇ ਵਿੱਚ,
ਅੱਛਾ ਜੀ।
ਚੇਲਿਆਂ ਨੂੰ ਫੜ ਲਿਆ। ਹਾਲੇ ਕਿ ਮੈਂ ਕੋਈ ਚੇਲਾ ਨਹੀਂ ਆ, ਕੋਈ ਮੈਂ ਗੱਦੀ ਨਹੀਂ ਕਰਦਾ, ਕੋਈ ਮੈਂ ਪੁੱਛਾ ਨਹੀਂ ਕਰਦਾ।
ਠੀਕ ਹੈ ਜੀ।
ਮੈਂ ਤਾਂ ਸਿਰਫ ਉਹਨਾਂ ਗਰੀਬ ਲੋਕਾਂ ਦੀ ਆਵਾਜ਼ ਬਣਿਆ ਸੀ ਜਿਹੜੇ ਵਿਚਾਰੇ ਰੋਟੀ ਕਮਾ ਕੇ ਖਾ ਰਹੇ ਸੀ।
ਹਾਂਜੀ।
ਜੇ ਕੋਈ ਪਾਠੀ ਸਿੰਘ ਕਿਸੇ ਦੇ ਘਰੇ ਪਾਠ ਕਰਨ ਜਾਂਦਾ ਤੇ ਉਹ ਆਪਣੇ ਬੱਚੇ ਪਾਲਣ ਵਾਸਤੇ ਤੇ ਘਰ ਵਾਲਿਆਂ ਤੋਂ ਰਸਦ ਮੰਗਦਾ, ਜੋ ਪਾਠ ਕਰਨ ਦੀ ਸੇਵਾ ਮੰਗਦਾ ਤੇ ਦਿੰਦੇ ਆ।
ਬਿਲ ਬਿਲਕੁਲ ਜੀ।
ਤੇ ਜੇਕਰ ਕੋਈ ਚੇਲੇ ਚੇਲੇ ਝਾੜ ਫੂਸ ਕੀਤਾ ਜਾਂ ਕੋਈ ਚਾਰ ਫੂਕਾਂ ਮਾਰੀਆਂ, ਜੇ ਕਿਸੇ ਨੂੰ ਰੱਖ ਧਾਗਾ ਬਣਾ ਕੇ ਦਿੱਤਾ, ਉਹਦਾ ਹੱਕ ਮੰਗਿਆ ਉਹਨੇ,
ਉਹ ਕੌਣ ਅੰਦਰ ਕਿ ਨਾ ਕਰ, ਦਸ ਮਿੰਟ ਰੁਕ ਜਾਓ। ਇੱਧਰ ਭਾਂਡੇ ਖੜਕਾਈ ਜਾਂਦੇ, ਉਧਰ ਪਾਣੀ ਛੱਡਿਆ ਕਹਦੇ ਆ। ਹਾਂਜੀ ਹਾਂਜੀ।
ਉਹਨੇ ਆਪਣਾ ਹੱਕ ਮੰਗਿਆ, ਉਹਨੂੰ ਉਹਨੂੰ ਉਹਦਾ ਹੱਕ ਜਿਹੜਾ ਬਣਦਾ ਉਹ ਲੋਕਾਂ ਨੇ ਦਿੱਤਾ, ਕੋਈ ਕਿਸੇ ਦੀ ਜੇਬ ਚੋਂ ਪੈਸੇ ਨਹੀਂ ਕੱਢੇ ਉਹਨੇ।
ਜੀ ਜੀ ਜੀ।
ਮੈਂ ਤਾਂ ਉਹਨਾਂ ਲੋਕਾਂ ਨੂੰ ਵੀ ਗਲਤ ਕਹਿੰਦਾ, ਪਹਿਲਾਂ ਚੇਲਿਆਂ ਕੋਲ ਜਾਂਦੇ ਆ ਜੀ, ਉਹਨਾਂ ਨੂੰ ਪੈਸੇ ਦਿੰਦੇ ਆ ਕੋਈ ਪੁੱਠਾ ਸਿੱਧਾ ਕੰਮ ਕਰਾਉਣ ਵਾਸਤੇ, ਬਾਅਦ ਚ ਰੌਲਾ ਪਾ ਲੈਂਦੇ ਸਾਡਾ ਕੰਮ ਨਹੀਂ ਹੋਇਆ।
ਭਾਬੀ ਥੋੜਾ ਹੌਲੀ। ਅੱਛਾ। ਭਾਬੀ ਥੋੜਾ ਹੌਲੀ, ਖੜਕਾ ਨਾ ਕਰੋ। ਹਾਂਜੀ ਹਾਂਜੀ।
ਤੇ ਇਹ ਤਾਂ ਪਹਿਲਾਂ ਤੇ ਉਹਨਾਂ ਜਿਹੜੇ ਜਿਹੜੀ ਸੰਗਤ ਜਾਂਦੀ ਆ, ਜਿਹੜੇ ਲੋਕ ਜਾਂਦੇ ਆ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਅੱਜ ਉਹ ਬੋਲਦੇ ਵੀ ਆਪਣੇ ਘਰ ਨੂੰ ਆਪਦਾ ਢਿੱਡ ਚੱਗਾ ਚੱਕਦੇ, ਆਪਦਾ ਢਿੱਡ ਨੰਗਾ ਕਰਦੇ ਉਹ, ਆਪਦੀ ਬਦਨਾਮੀ ਤਾਂ ਆਪ ਕਰਾ ਕਰਾ ਰਹੇ ਲੋਕ ਉਹ।
ਹੂੰ ਹੂੰ। ਜੀ ਜੀ ਬਿਲਕੁਲ। ਹਾਂ ਹਾਂ।
ਗੱਲ ਬਾਬਾ ਜੀ ਕਰੀਏ, ਮੁੱਦੇ ਬਹੁਤ ਆ ਪੰਜਾਬ ਦੇ ਵਿੱਚ।
ਠੀਕ ਹੈ ਜੀ।
ਜੇ ਆਪਾਂ ਸਿੱਖ ਧਰਮ ਦੇ ਨਾਲ ਜੋੜਨਾ ਚਾਹੁੰਦੇ ਆ ਤੇ ਆਪਾਂ ਆਪਣੀ ਸਿੱਖੀ ਦਾ ਪ੍ਰਚਾਰ ਕਰੀਏ। ਤੇ ਇਹ ਜਿਹੜਾ ਮਨਪ੍ਰੀਤ ਦਾ ਗੱਲ ਆ ਜੀ, ਮਨਪ੍ਰੀਤ ਦੇ ਐਸੇ ਐਸੇ ਕਾਰਨਾਮੇ ਮੇਰੇ ਕੋਲ ਪਏ ਸੀ, ਮੈਂ ਬੋਲੇ ਸੀ। ਇਹਨੇ ਕਈ ਤਰ੍ਹਾਂ ਦੇ ਕੰਮ ਜੇ ਫਰੀਦਕੋਟ ਦੇ ਵਿੱਚ ਕੀਤੇ ਆ। ਤੁਸੀਂ ਮੇਰੇ ਕੋਲ ਜਦੋਂ ਮਰਜ਼ੀ ਆ ਕੇ ਫਰੀਦਕੋਟ ਪੁੱਛ ਸਕਦੇ ਹੋ, ਪਰ ਮੈਨੂੰ ਮੇਰੀ ਪਾਰਟੀ ਵੱਲੋਂ ਹੁਕਮ ਆ ਵੀ ਮੈਂ ਕੋਈ ਕਿਸੇ ਵੀ ਤਰ੍ਹਾਂ ਦਾ ਫਾਲਤੂ ਗੱਲ ਇਹਨਾਂ ਦੇ ਖਿਲਾਫ ਨਹੀਂ ਕਰਨੀ, ਕਿਉਂਕਿ ਮੈਂ ਵਿੱਚ ਦੀ ਕਾਫੀ ਰੌਲਾ ਪੈ ਗਿਆ, ਪਾਰਟੀ ਨੇ ਰੋਕਿਆ ਕਰਕੇ ਮੈਂ ਰੋਕਿਆ, ਨਹੀਂ ਤਾਂ ਮੈਂ ਖਿੱਦੋ ਐ ਫਰੋਲ ਦੇਣੀ ਸੀ ਤੇ ਇਸ ਬੰਦੇ ਦਾ ਕੁਛ ਵੀ ਨਹੀਂ ਰਹਿਣਾ ਸੀ।
ਅੱਛਾ ਜੀ, ਅੱਛਾ ਅੱਛਾ। ਹਾਂਜੀ ਹਾਂਜੀ ਹਾਂਜੀ।
ਬਹੁਤ ਐਸੇ ਕਾਰਨਾਮੇ ਆ ਸਾਡੇ ਫਰੀਦਕੋਟ ਜ਼ਿਲ੍ਹੇ ਵਿੱਚ, ਜਿਹਨੂੰ ਮਰਜ਼ੀ ਆ ਕੇ ਪੁੱਛ ਲਓ ਇਸ ਮਨਪ੍ਰੀਤ ਦੇ।
ਪਰ ਮੈਂ ਇੱਕ ਬੇ-
ਪਹਿਲਾਂ ਆਪਦੀ ਮੰਜੀ ਦੇ ਛੋਟਾ ਮਾਰੇ, ਫਿਰ ਦੂਜੇ ਦਾ ਘਰ ਲੁੱਟਦਾ ਰਹੇ।
ਮੈਂ ਇੱਕ ਬੇਨਤੀ ਕਰੂੰਗਾ।
ਦੇਖੋ, ਮਨਪ੍ਰੀਤ ਸਿੰਘ ਜੀ ਸਾਡੇ ਵੀ ਸਤਿਕਾਰਯੋਗ ਨੇ, ਗੁਰੂ ਦੇ ਬਾਣੇ 'ਚ ਸਿੰਘ ਨੇ, ਹਨਾ।
ਹਾਂਜੀ
ਅਸੀਂ ਅੱਜ ਤੱਕ ਕਦੀ ਉਹਨਾਂ ਨੂੰ ਮਿਲੇ ਨਹੀਂ ਆ, ਉਹ ਵੀ ਸ਼ਾਇਦ ਸੁਣ ਲੈਣ, ਤੁਸੀਂ ਵੀ ਸੁਣ ਲਓ।
ਜੀ
ਇੱਕ ਮਤਲਬ ਕਦੀ ਨਹੀਂ ਅੱਜ ਤੱਕ ਮਿਲੇ, ਨਾ ਕਦੀ ਫੋਨ ਤੇ ਗੱਲ ਹੋਈ ਆ, ਅਜੇ ਤੱਕ ਸਾਡਾ ਕੋਈ ਆਪਸੀ ਸੰਬੰਧ ਨਹੀਂ ਹੈਗਾ।
ਹਾਂਜੀ
ਪਰ ਸਾਨੂੰ ਇਹ ਗੱਲ ਵਧੀਆ ਲੱਗੀ ਕਿ ਚਲੋ ਪੰਜਾਬ 'ਚੋਂ ਕਿਸੇ ਨੇ ਆਵਾਜ਼ ਉਠਾਈ ਆ, ਜਿਹੜਾ ਡੇਰੇਵਾਦ ਦੇ ਵਿੱਚ ਬਹੁਤ ਜ਼ਿਆਦਾ ਵੀਡੀਓ ਦਿਖਾ ਦਿਖਾ ਕੇ ਨੱਚਦੇ ਆ, ਸਿਰ ਘੁਮਾਉਂਦੇ ਆ, ਲੋਕਾਂ ਨੂੰ ਲੁੱਟਦੇ ਵੀ ਆ, ਲੋਕਾਂ ਦੀਆਂ ਭਾਵਨਾਵਾਂ ਨਾਲ ਵੀ ਖੇਡਦੇ ਆ, ਉਹਨਾਂ ਨੂੰ ਨੱਥ ਪਾਉਣ ਵਾਸਤੇ ਕੋਈ ਉੱਠਿਆ ਪੰਜਾਬ 'ਚ।
ਜੀ
ਤੇ ਦੂਜੇ ਗੱਲ ਅਸੀਂ ਇਹ ਵੀ ਸਪਸ਼ਟ ਕਰਾਂਗੇ ਕਿ ਤੁਹਾਡੀ ਵੀਡੀਓ ਵੇਖੀ ਵੀ ਜਿਹੜੇ ਡੇਰੇ ਨਹੀਂ ਹੈ, ਮਤਲਬ ਛੋਟੇ ਡੇਰੇ ਨੇ ਜਾਂ ਪਖੰਡਵਾਦ ਨਹੀਂ ਕਰਦੇ, ਵੀ ਉਹਨਾਂ ਨੂੰ ਵੀ ਲਪੇਟੀ ਜਾਂਦੇ ਨੇ ਵਿੱਚ ਹੀ।
ਠੀਕ ਆ ਜੀ।
ਤੇ ਦੂਜੀ ਗੱਲ ਤੁਸੀਂ ਕੀਤੀ ਸੀ ਕਿ ਸਾਡੇ ਕੋਲ ਇਹਨਾਂ ਦੇ ਖਿਲਾਫ ਪ੍ਰੂਫ ਬਣੇ ਨੇ, ਇਹਨਾਂ ਨੇ ਇਹ ਕੰਮ ਕੀਤੇ, ਉਹ ਕੀਤੇ, ਜੇ ਕੀਤੇ। ਤੇ ਤੁਹਾਡੀ ਇੱਕ ਵੀਡੀਓ ਵੇਖੀ, ਉਹ 'ਚੋਂ ਮੈਨੂੰ ਤੁਹਾਡਾ ਥੋੜ੍ਹਾ ਦਰਦ ਝਲਕਦਾ ਦਿਖਿਆ ਕਿ ਤੁਸੀਂ ਭਾਵਨਾ 'ਚ ਕਿਸੇ 'ਚ ਲਹਿ ਜਾਣ ਕੇ ਵੀਡੀਓ ਪਾਈ ਆ ਜਾਂ ਕਿਸੇ ਦੇ ਮਗਰ ਲੱਗ ਕੇ ਪਾਈ ਆ ਜਾਂ ਕਿੱਦਾਂ ਪਾਈ, ਪਰ ਮੈਨੂੰ ਉਹ 'ਚੋਂ ਤੁਹਾਡੀ ਸੱਚਾਈ ਜਾਪੀ ਸੀ। ਅਸੀਂ ਤੁਹਾਨੂੰ ਤਾਂ ਲਾਈਵ ਕਰਨ ਲੱਗੇ ਆ ਕਿ ਨਾ ਕਿਸੇ ਦੀ ਪਿੱਠ ਪਿੱਛੇ ਗੱਲ ਕਰਨੀ ਨਾ ਕਰੀਏ, ਨਾ ਅਸੀਂ ਬਾਬਾ ਜੀ ਨੂੰ ਪਿੱਠ ਪਿੱਛੇ ਕੁਝ ਪੁੱਛੀਏ, ਨਾ ਤੁਹਾਨੂੰ ਪੁੱਛੀਏ। ਬਸ ਤੁਹਾਡਾ ਦਰਦ ਕੀ ਆ, ਤੁਸੀਂ ਕਹਿਣਾ ਕੀ ਚਾਹੁੰਦੇ ਆ, ਉਹ ਸੰਗਤ ਸਾਹਮਣੇ, ਸਿੱਖ ਪੰਥ ਸਾਹਮਣੇ ਰੱਖੀਏ, ਤਾਂ ਜੋ ਇਹ ਇਹ ਜਿਹੜਾ ਚੱਲ ਰਿਹਾ ਇਹਦੇ ਵਿੱਚ ਸੱਚੇ ਬੰਦੇ ਵੀ ਘੋਣਾ ਵਾਂਗੂ ਨਾ ਪੀਸੇ ਜਾਣ, ਉਹਨਾਂ ਦੀ ਆਵਾਜ਼ ਜਿਹੜੀ ਜ਼ਰੂਰ ਤਾਂ ਤੱਕ ਜਾਣੀ ਚਾਹੀਦੀ ਹੈ।
ਖਾਲਸਾ ਜੀ, ਗੱਲ ਇਹ ਹੋਈ ਆ, ਦੇਖੋ ਮੈਂ ਅੱਜ ਵੀ ਬੇਨਤੀ ਕਰਦਾ, ਪਹਿਲਾਂ ਵੀ ਕੀਤੀ ਆ, ਮੈਂ ਜਿਹੜੇ ਗਲਤ ਬੰਦੇ ਆ, ਗਲਤ ਡੇਰਿਆਂ ਦੇ ਉੱਪਰ ਚੇਲੇ ਜਿਹੜੇ ਬਣੇ ਹੋਏ ਆ, ਗਲਤ ਪੌਣਾ ਖੇਡਦੇ ਆ, ਗਲਤ ਭੰਗੜੇ ਪਾਉਂਦੇ ਆ, ਉਹਨਾਂ ਦੇ ਖਿਲਾਫ ਪਹਿਲਾਂ ਵੀ ਅਸੀਂ ਤਾਂ ਪਹਿਲਾਂ ਵੀ ਇਹ ਚੀਜ਼ਾਂ ਬੋਲਦੇ ਸੀ ਤੇ ਅੱਜ ਵੀ ਬੋਲਦੇ ਆ।
ਚਲੋ ਵਧੀਆ, ਬਹੁਤ ਵਧੀਆ ਗੱਲ ਹੈ ਜੀ।
ਤੇ ਜਿਹੜੀ ਗੱਲ ਰਹਿ ਗਈ ਮਨਪ੍ਰੀਤ ਦੀ ਬਾਣੇ ਦੀ ਤੁਸੀਂ ਗੱਲ ਕੀਤੀ, ਮੈਂ ਉਸ ਬਾਣੇ ਦੀ ਲੱਜ ਰੱਖਦਾ ਪਿਆ ਅੱਜ ਵੀ। ਜੇਕਰ ਇਹਨੇ ਬਾਣਾ ਨਾ ਪਾਇਆ ਹੁੰਦਾ ਤੇ ਮੇਰੇ ਵਾਂਗੂ ਇਹਨੇ ਕੁੜਤਾ ਪਜਾਮਾ ਪਾਇਆ ਹੁੰਦਾ ਤੇ ਫਿਰ ਮੈਂ ਇਹਨੂੰ ਦੇਖ ਲੈਂਦਾ, ਫਿਰ ਮੈਨੂੰ ਕੋਈ ਡਰ ਨਹੀਂ ਸੀ ਕਿਸੇ ਦਾ।
ਹਾਂ ਹਾਂ। ਜੀ ਜੀ।
ਸਿਰਫ ਉਸ ਜਿਹੜੀ ਗੁਰੂ ਮਹਾਰਾਜ ਜੀ ਨੇ ਪੋਸ਼ਾਕ ਪਾਈ ਹੋਈ ਨਾ, ਮੈਨੂੰ ਉਹਦਾ ਡਰ ਆ,
ਜੀ ਜੀ ਜੀ।
ਤੇ ਨਹੀਂ ਤਾਂ ਮੈਂ ਇਹਦਾ ਇੱਕ ਇੱਕ ਫਰੋਲ ਦੇਣਾ ਸੀ। ਇਹ ਇਹਨੂੰ ਕੋਈ ਫਰਕ ਨਹੀਂ ਪੈਣਾ। ਉਸ ਮਹਾਰਾਜ ਦਾ ਬਾਣਾ ਬਹੁਤ ਵੱਡੀ ਲਾਜ ਨਾ, ਜਿਹੜਾ ਉਹਦਾ ਨਾਮ ਬਦਨਾਮ ਹੋ ਜਾਣਾ, ਉਹਨੂੰ ਲਾਜ ਲੱਗਣੀ ਬਹੁਤ ਵੱਡੀ।
ਜੀ ਜੀ। ਜੀ ਜੀ ਜੀ।
ਜਿਹੜਾ ਭਾਈ ਇਹ ਝੂਠਾ ਦਮਦਮੀ ਟਕਸਾਲ ਦਾ ਉਹਦਾ ਨਾਮ ਲਿਖੀ ਬੈਠਾ ਗੱਡੀ ਤੇ, ਗੱਡੀ ਦੇ ਵਿੱਚ ਹੂਟਰ ਲਾਇਆ, ਅੱਗੇ
ਹਾਂਜੀ।
ਉਹ ਰਹਿਣ ਦੇ।
ਲਾਈਟ ਲਾਈ ਆ।
ਹਾਂਜੀ।
ਮੇਰੀ ਦਮਦਮੀ ਟਕਸਾਲ ਦੇ ਸਿੰਘਾਂ ਨਾਲ ਵੀ ਗੱਲ ਹੋਈ ਆ ਕਿ ਉਸ ਉਹ ਕਹਿੰਦੇ ਵੀ ਸਾਡੇ ਕੋਈ ਦਮਦਮੀ ਟਕਸਾਲ ਦਾ ਸਿੰਘ ਨਹੀਂ ਹੈ ਇਹ।
ਚੁੱਪ। ਹਾਂਜੀ। ਮਾਤਾ ਹੋਮ ਮਾਤਾ। ਹਾਂਜੀ।
ਤੇ ਦੂਸਰੀ ਗੱਲ ਬਾਬਾ ਜੀ ਰਹਿ ਗਈ, ਜੇਕਰ ਤੁਸੀਂ ਗੱਲ ਕੀਤੀ ਵੀ ਇਹ ਬਹੁਤ ਵਧੀਆ ਕੰਮ ਕਰ ਰਿਹਾ, ਮੈਂ ਵੀ ਕਹਿੰਦਾ ਬਹੁਤ ਵਧੀਆ ਕੰਮ ਕਰਦਾ।
ਹਾਂਜੀ।
ਮੈਂ ਕਹਿੰਦਾ ਜੇਕਰ ਪੰਥ ਕਿਸੇ ਚੰਗੇ ਬੰਦੇ ਨੂੰ ਅੱਗੇ ਲਾ ਦੇਵੇ ਤੇ ਸਾਡੇ ਸਿੱਖੀ ਦਾ ਬਹੁਤ ਜ਼ਿਆਦਾ ਨਾਮ ਉੱਚਾ ਹੋਊਗਾ।
ਜੀ ਜੀ।
ਜੇ ਇਹੋ ਜਿਹੇ ਬੰਦਿਆਂ ਨੂੰ ਅੱਗੇ ਲਾਇਆ ਤਾਂ ਸਾਡਾ ਸਿੱਖੀ ਜਿਹੜਾ ਸਿੱਖੀ ਦਾ ਨਾਮ ਬਦਨਾਮ ਹੋਊਗਾ, ਸਿੱਖ ਧਰਮ ਹੋਰ ਪਿੱਛੇ ਜਾਊਗਾ ਇਹੋ ਜਿਹੇ ਬੰਦੇ ਜਦੋਂ ਅੱਗੇ ਲੱਗਣਗੇ।
ਪਰ ਨਹੀਂ, ਉਹ ਬੰਦਾ ਤੇ ਵਧੀਆ ਕੰਮ ਕਰ ਰਿਹਾ ਨਾ, ਬੰਦਾ ਤੇ ਸਿੱਖ ਧਰਮ ਵਾਸਤੇ ਜਾਂ ਡੇਰਿਆਂ ਵਾਸਤੇ ਕਿਸੇ ਦੀ ਪਖੰਡਵਾਦ ਦੀ ਨਹੀਂ, ਉਹ ਧਰਮਾਂ ਨੂੰ ਸਤਿਕਾਰ ਦਿੰਦਾ ਵਾ। ਕਹਿੰਦਾ ਡੇਰੇ ਵੀ ਜਿਹੜੇ ਚੰਗੇ ਨੇ ਮੈਂ ਸਤਿਕਾਰ ਕਰਦਾ, ਪਰ ਜਿੱਥੇ ਪਖੰਡ ਹੁੰਦਾ ਮੈਂ ਤਾਂ ਉੱਥੇ ਜਾ ਕੇ ਪਖੰਡ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦਾ।
ਰਹਿਣ ਦੇ, ਰਹਿਣ ਦੇ।
ਬਾਬਾ ਜੀ ਇੱਕ ਪਾਸੇ ਆਓ, ਇੱਕ ਪਾਸੇ ਤਾਂ ਡੇਰਿਆਂ ਨੂੰ
ਨਹੀਂ, ਮੈਂ ਨਹੀਂ ਹੋਰ ਖਾਣੀ।
ਭਰਾਵਾ ਮੈਂ ਹੀ ਉੱਠ ਕੇ ਚੱਲ ਜਾਣਾ ਇੱਥੋਂ।
ਬੜਾਵਾ ਦੇ ਰਹੇ ਆ, ਇੱਕ ਪਾਸੇ ਅਸੀਂ ਆਪਦੇ ਸਿੱਖ ਧਰਮ ਦੀ ਗੱਲ ਕਰਦੇ ਆ ਵੀ ਸਿੱਖ ਧਰਮ ਦੇ ਵਿੱਚੋਂ ਲੋਕ ਦੂਜੇ ਧਰਮਾਂ 'ਚ ਜਾ ਰਹੇ ਆ। ਇਹ ਤਾਂ ਸਾਰੇ ਪਾਸੇ ਜਾਂ ਕੰਮ ਹੋ ਰਿਹਾ, ਨਾਲੇ ਤਾਂ ਸਿੱਖ ਧਰਮਾਂ ਨੂੰ ਬੜਾਵਾ ਦੇ ਰਿਹਾ ਉਹ, ਸੋਰੀ ਡੇਰਿਆਂ ਨੂੰ ਬੜਾਵਾ ਦੇ ਰਿਹਾ ਜੀ, ਤੇ ਇੱਕ ਪਾਸੇ ਸਿੱਖ ਧਰਮ ਦੀ ਗੱਲ ਕਰ, ਇੱਕ ਇੱਕ ਧਰਮ ਚਾਹਵੇ ਨਾ ਜੀ, ਜੋ ਇੱਕ ਸਿੱਖ ਧਰਮ ਦੀ ਗੱਲ ਕਰਦਾ ਸਿੱਖ ਧਰਮ ਦੀ ਗੱਲ ਕਰੇ, ਇੱਕ ਪਾਸੇ ਤਾਂ ਗੱਦੀਆਂ ਤੇ ਬੀਬੀਆਂ ਨੂੰ ਭੋਣ ਚਲਾ ਜਾਂਦਾ, ਡਬਲ ਮਾਈਂਡਡ ਚੱਲ ਰਿਹਾ ਉਹ ਸਾਰੇ ਪਾਸੇ, ਕਿੱਥੇ ਕਿੱਥੇ ਨੇ ਕੀ ਹੋ ਰਿਹਾ।
ਹੂੰ। ਅੱਛਾ। ਹਾਂ ਜੀ। ਅੱਛਾ।
ਤੇ ਬਾਕੀ ਬਾਬਾ ਜੀ ਦੇਖੋ, ਮੈਂ ਉਹਦਾ ਵਿਰੋਧੀ ਨਹੀਂ ਆ ਕੋਈ, ਮੈਂ ਕੋਈ ਉਹਦਾ ਦੋਖੀ ਨਹੀਂ ਗਾ, ਪਰ ਮੈਂ ਇਹ ਕਹਿੰਦਾ ਕੋਈ ਚੰਗਾ ਬੰਦਾ ਲਾ ਕੇ ਇੱਕ ਇੱਕ ਗੱਲ ਕਰੇ ਜੀ। ਕਦੇ ਤਾਂ ਅਸੀਂ ਸਿੱਖ ਧਰਮ ਦੀ ਗੱਲ ਕਰਦੇ ਆ, ਕਦੇ ਕਿਸੇ ਦੇ ਡੇਰੇ ਤੇ ਜਾ ਕੇ ਡੇਰੇ ਦੀ ਗੱਲ ਕਰਦੇ ਆ। ਮੈਂ ਕਹਿੰਦਾ ਸਾਰੇ ਧਰਮਾਂ ਦਾ ਸਤਿਕਾਰ ਮੈਂ ਵੀ ਕਰਦਾ, ਉਹ ਵੀ ਕਰਦਾ, ਪਰ ਗੱਲ ਕਰਨ ਉਹ ਕਰੋ ਜਿਹੜੀ ਕਰਨ ਵਾਲੀ ਆ। ਇੱਕ ਪਾਸੇ ਤਾਂ ਡੇਰੇ ਬੰਦ ਕਰਾਉਣ ਦੀ ਗੱਲ ਕਰਦੇ ਆ, ਪੁੱਛਾਂ ਵਾਲਿਆਂ ਨੂੰ ਪੁੱਛਾਂ ਨਹੀਂ ਕੱਢਣ ਦੇਣੀਆਂ, ਇੱਕ ਪਾਸੇ ਜੀ ਪੁੱਛਾਂ ਨੂੰ ਕੱਢਣ ਵਾਲੀਆਂ ਬੀਬੀਆਂ ਨੂੰ ਜਾ ਕੇ ਡੇਰਿਆਂ ਤੇ ਪਾਉਣ ਦੀ ਗੱਲ ਕਰਦੇ ਆ। ਬਾਬੇ ਰੋਡੇ ਸ਼ਾਹ ਦੀ ਜਗ੍ਹਾ ਤੇ ਜਾ ਕੇ ਇਹਨੇ ਬੀਬੀ ਦੀ ਵੀਡੀਓ ਕਿੰਨੀ ਵਾਇਰਲ ਹੋਈ, ਮੁਕਤਸਰ ਦੀ ਕਿੰਨੀ ਵੀਡੀਓ ਵਾਇਰਲ ਹੋਈ।
ਹਾਂ, ਹੋਈ ਸੀ। ਹਾਂ, ਮੁਕਤਸਰ ਵਾਲੀ ਕਿਹੜੀ ਸੀ ਭਲਾ?
ਮੁਕਤਸਰ ਵਾਲੀ ਬਾਬਾ ਜੀ ਵੀਡੀਓ ਉੱਥੇ ਵੀ ਕਾਫੀ ਜਾ ਕੇ ਇਹਨੇ ਸਨਮਾਨਿਤ ਕੀਤਾ ਇਹਨਾਂ ਚੇਲਿਆਂ ਨੂੰ, ਜਿਨ੍ਹਾਂ ਤੋਂ ਮਹੀਨੇ ਵੀ ਲਏ ਆ। ਹਰੀਨੋ ਪਿੰਡ ਆ ਜੀ, ਕਾਫੀ ਪਿੰਡ ਆ ਬਾਬਾ ਜੀ, ਤੁਹਾਨੂੰ ਬਹੁਤ ਪਿੰਡ ਦੱਸ ਸਕਦਾ ਜਿੱਥੋਂ ਪੈਸਾ ਵੀ ਚੱਲ ਰਿਹਾ।
ਅੱਛਾ ਅੱਛਾ ਅੱਛਾ।
ਹਾਂਜੀ,
ਮਤਲਬ ਡੇਰੇ ਬੰਦ ਨਹੀਂ ਕਰਾਏ ਤੇ ਡੇਰਿਆਂ ਨੂੰ ਅੱਗੇ ਪੈਸੇ ਲੈ ਦੇ ਕੇ ਤੇ ਅੱਗੇ ਇਹ ਕੰਮ ਉਹਨਾਂ ਨੂੰ ਕਹਤਾ ਤੁਸੀਂ ਕਰੋ।
ਇਹ ਹੁਣ ਸੁਣੋ ਮੇਰੀ ਗੱਲ ਬਾਬਾ ਜੀ, ਇੱਕ ਪਾਸੇ ਤਾਂ ਧਨੌਲੇ ਪਿੰਡ ਦੇ ਵਿੱਚ ਇਹ ਕਹਿੰਦਾ ਵੀ ਇਹ ਬਲਾਤਕਾਰੀ ਬੰਦਾ ਜੀ, ਇਹ ਬਲਾਤਕਾਰੀ ਬੰਦਾ ਜਿਹੜਾ ਪੁੱਛਾਂ ਕੱਢਦਾ, ਉੱਤੇ ਪਰਚਾ ਦਰਜ ਹੋਇਆ।
ਹਾਂਜੀ।
ਉਹ ਸਾਨੂੰ ਤਾਂ ਪਤਾ ਨਹੀਂ ਜੇ ਅਸੀਂ ਉਸ ਬਲਾਤਕਾਰੀ ਦੇ ਨਾਲ ਮੈਂ ਚਾਰ ਪੰਜ ਸੌ ਬੰਦਾ ਲੈ ਕੇ ਉਹਦੇ ਨਾਲ ਖੜ ਗਿਆ, ਤੇ ਇਹਨਾਂ ਦੇ ਥੋੜੇ ਉੱਥੇ ਬੰਦੇ ਸੀ, ਚਲੋ ਸਾਡੇ ਨਾਲ ਉੱਥੇ ਹੱਥ ਪਾਈ ਹੋਈ, ਅਸੀਂ ਅੰਦਰ ਬਿਠਾ ਵੀ ਲਏ ਤਾੜ ਦੇ ਨਾਲ।
ਅੱਛਾ।
ਮੈਨੂੰ ਦੋ ਚੇਲਿਆਂ ਨੇ ਪੁਲਿਸ ਨੇ ਫੜ ਲਿਆ, ਮੈਂ ਆਪਦੀ ਗ੍ਰਿਫਤਾਰੀ ਵੀ ਦੇਤੀ। ਅਸੀਂ ਆਪਣੇ ਮੈਂ ਅਰੈਸਟ ਆਪਣੀ ਵੀ ਆਪਣੀ ਗ੍ਰਿਫਤਾਰੀ ਦਿੱਤੀ, ਸਾਨੂੰ ਪੁਲਿਸ ਨੇ ਅਰੈਸਟ ਕਰ ਲਿਆ, ਚਲੋ ਕਿਉਂਕਿ ਅਸੀਂ ਬੰਦਿਆਂ ਨੂੰ ਉੱਥੇ ਤਾੜ ਬੈਠੇ ਸੀ ਜਿਹਦੇ ਜਿਹੜੇ ਪੱਤਰਕਾਰ ਸੀਗੇ।
ਅੱਛਾ। ਅੱਛਾ।
ਹੁਣ ਉਹ ਅੱਜ ਉਸੇ ਬਾਬੇ ਨੂੰ ਇਹਨੇ ਬੜਾਵਾ ਦਿੱਤਾ, ਉਹ ਜਿਹੜਾ ਜਿਹਨੂੰ ਇਹ ਬਲਾਤਕਾਰੀ ਦੱਸਦਾ ਸੀ, ਅੱਜ ਕੀ ਇਹਨੇ ਉਹ ਤੋਂ ਮਹੀਨਾ ਲੈਣਾ ਸ਼ੁਰੂ ਕਰ ਲਿਆ। ਅੱਜ ਉਹੀ ਬਾਬਾ ਗੱਦੀ ਲਾਇਆ, ਉਹੀ ਪੁੱਛਾਂ ਕੱਢ ਰਿਹਾ। ਮੰਗਲਵਾਰ ਵੀਰਵਾਰ ਆਪਦੀ ਫੇਸਬੁੱਕ ਤੇ ਮੁਖਤਿਆਰ ਦਾਸ ਦੇ ਨਾਂ ਤੇ ਫੇਸਬੁੱਕ ਚੱਲਦੀ ਆ, ਮੁਖਤਿਆਰ ਦਾਸ ਦੇ ਨਾਂ ਤੇ ਜੀ।
ਅੱਛਾ। ਅੱਛਾ।
ਪਹਿਲਾਂ ਵੀ ਉਹਨੂੰ ਬਲਾਤਕਾਰੀ ਕਹਿੰਦਾ ਸੀ, ਉਹਨੂੰ ਪਖੰਡਵਾਦ ਕਹਿੰਦਾ ਸੀ, ਤੇ ਅੱਜ ਇਹਨੇ ਉਹਨੂੰ ਸ਼ਹਿ ਦੇਤੀ, ਮੇਰੇ ਖਿਲਾਫ ਬੁਲਾਇਆ। ਕਹਿੰਦਾ ਤੂੰ ਉਹਨੂੰ ਬੁਲਵਾਇਆ ਕੀ ਆ ਵੀ ਤੂੰ ਕਹਿ ਵੀ ਪ੍ਰੇਮ ਸਫਰੀ ਨੇ ਗਲਤ ਕੀਤਾ ਜੋ ਵੀ ਕੀਤਾ।
ਅੱਛਾ।
ਤੇ ਅੱਜ ਉਹੀ ਬੰਦਾ ਉੱਤੇ ਫੇਰ ਦੁਬਾਰਾ ਪੁੱਛਾਂ ਕੱਢੀ ਜਾਂਦਾ। ਕਿੰਨੇ ਬੰਦੇ ਗਿਣਾਵਾਂ ਤੁਹਾਨੂੰ ਜਿਹੜੇ ਦੁਬਾਰਾ ਗੱਡੀਆਂ ਚਲਾਈ ਜਾਂਦੇ, ਪਹਿਲਾਂ ਜਾ ਕੇ ਰੋਲਾ ਪਾਲਣਾ, ਫੇਰ ਦੂਜੇ ਦਿਨ ਤੋਂ ਬਾਅਦ ਉਹਨਾਂ ਦੇ ਉਹੀ ਚੱਲੀ ਜਾਂਦਾ ਸਭ ਕੁਝ ਅੰਦਰ ਖਾਤੇ। ਉਹਨਾਂ ਨੂੰ ਰੋਕਦਾ ਵੀ ਤੁਸੀਂ ਇਕੱਲੀ ਵੀਡੀਓ ਨਹੀਂ ਪਾਉਣੀ, ਹੋਰ ਚੁੱਪ ਕਰਕੇ ਅੰਦਰ ਖਾਤੇ ਜੋ ਮਰਜ਼ੀ ਕਰੋ।
ਹੂੰ। ਅੱਛਾ ਅੱਛਾ। ਇਹ ਇਹ ਗੱਲਾਂ ਦੇ ਪੁਖਤਾ ਪ੍ਰੂਫ ਨੇ ਤੁਹਾਡੇ ਕੋਲ?
ਬਾਬਾ ਜੀ, ਮੇਰੇ ਕੋਲ ਪੁਖਤਾ ਕੀ ਸਭ ਕੁਝ ਮੇਰੇ ਕੋਲ ਪਿਆ ਆ, ਮੈਂ ਬੋਲਣਾ ਨਹੀਂ ਸੀ।
ਅੱਛਾ
ਤੁਸੀਂ ਚਲੋ ਅੱਜ ਮੇਰੇ ਨਾਲ ਗੱਲ ਕੀਤੀ, ਮੈਂ ਤਾਂ ਬਹੁਤ ਦਿਨਾਂ ਬਾਅਦ ਵੀ ਜਿੰਨੇ ਵੀ ਫੇਸਬੁੱਕ ਤੇ ਤੁਹਾਡੇ ਜਰੀਏ ਸੁਣਨਗੇ ਭੈਣ ਭਰਾ, ਤੇ ਮੈਂ ਇਹ ਬੇਨਤੀ ਕਰੂੰਗਾ ਵੀ ਕੋਈ ਦੇਖੋ, ਪਹਿਲੀ ਗੱਲ ਤਾਂ ਇਹਦੇ ਕੋਲ ਕੋਈ ਕਿਸੇ ਤਖਤ ਵੱਲੋਂ ਲਿਖਤੀ ਪ੍ਰੂਫ ਨਹੀਂ ਹੈਗਾ ਵੀ ਕਿਸੇ ਦੇ ਘਰੇ ਜਾ ਕੇ ਧਾਵਾ ਬੋਲ ਦੇਵੇ।
ਜੀ ਜੀ।
ਕਿਹੜਾ ਇਹਨੂੰ ਅਕਾਲ ਤਖਤ ਨੇ ਲਿਖ ਕੇ ਦਿੱਤਾ ਹੋਇਆ ਵੀ ਜਾ ਕੇ ਤੂੰ ਕਿਸੇ ਦੇ ਘਰੇ ਜਾ ਕੇ ਤੂੰ ਡੇਰਾ ਬੰਦ ਕਰ ਰਿਹਾ, ਕਿਸੇ ਦੇ ਧਰਮ ਤੇ ਜਾ ਕੇ ਤੂੰ ਜੁੱਤੀਆਂ ਲੈ ਕੇ ਚੜ੍ਹ ਜਾ ਡੇਰੇ ਦੇ ਵਿੱਚ?
ਹੂੰ
ਅਕਾਲ ਤਖਤ ਵੱਲੋਂ ਹੁਕਮ ਹੋਵੇ ਜੀ, ਜੇ ਕੋਈ ਕਿਸੇ ਵੀ ਡੇਰੇ ਤੇ ਗਲਤ ਕੰਮ ਚੱਲ ਰਿਹਾ, ਕੋਈ ਗਲਤ ਹਰਕਤ ਕਰ ਰਿਹਾ, ਪੈਸੇ ਦੇ ਰਿਹਾ, ਅਕਾਲ ਤਖਤ ਚਾਹਵੇ ਕਿ ਸਿੱਖ ਧਰਮ ਨੂੰ ਕੋਈ ਬਦਨਾਮੀ ਕਰ ਰਿਹਾ, ਉੱਥੇ ਉਹਨਾਂ ਨੂੰ ਸਜ਼ਾ ਲਾਈ ਜਾਵੇ, ਉਹ ਜਾਣ ਉੱਥੇ। ਇਹ ਕੌਣ ਆ ਜੀ ਲਾਉਣ ਵਾਲਾ? ਇਹ ਆਪਣੇ ਆਪ ਨੂੰ ਸੁਧਾਰੇ, ਦੂਜਿਆਂ ਨੂੰ ਤਾਂ ਫੇਰ ਕਰੇ। ਮੈਂ ਤਾਂ ਇਹ ਬੇਨਤੀ ਕਰੂੰਗਾ ਅਸੀਂ ਆਪਣੇ
ਨਹੀਂ, ਇੱਕ ਗੁਰਸਿੱਖ ਹੋਣ ਦੇ, ਵੇਖੋ ਜੀ, ਇੱਕ ਗੁਰਸਿੱਖ ਹੋਣ ਦੇ ਨਾਤੇ ਉਹਦਾ ਫਰਜ਼ ਆ, ਜੇ ਉਹਦੇ ਸਾਹਮਣੇ ਕੁਝ ਗਲਤ ਹੋ ਰਿਹਾ ਤੇ ਉਹ ਅਕਾਲ ਤਖਤ ਸਾਹਿਬ ਤੇ ਜਾ ਕੇ ਹੁਕਮਨਾਮਾ ਜਾਰੀ ਕਰਾਵੇ, ਆਰਡਰ ਲਿਆਵੇ, ਫੇਰ ਕਰੇ। ਪਰ ਜਿਹੜਾ ਗੁਰੂ ਦਾ ਸਿੱਖ, ਕਿਸੇ ਵੀ ਧਰਮ 'ਚ ਕੋਈ ਗਲਤ ਹੁੰਦਾ, ਭਾਵੇਂ ਸਾਡੇ ਸਿੱਖ ਧਰਮ 'ਚ ਵੀ ਬਹੁਤ ਕੁਝ ਗਲਤ ਹੁੰਦਾ, ਕੋਈ ਵੀ ਜਾ ਕੇ ਕਿਸੇ ਵੀ ਡੇਰੇ 'ਚ ਕਿਸੇ ਧਰਮ ਦੀ ਆੜ ਲੈ ਕੇ ਗਲਤ ਕੰਮ ਕਰ ਰਿਹਾ ਤੇ ਉਹਨੂੰ ਸੋਧਣ ਵਾਸਤੇ, ਫੜਨ ਵਾਸਤੇ ਸਿੰਘ ਜਿਹੜੇ ਆ ਉਹ ਪਿੱਛੋਂ ਨਹੀਂ ਆਰਡਰ ਲੈਣਗੇ, ਉਹ ਮੌਕੇ ਤੇ ਹੀ ਪਾਬੰਦੀ ਕਾਰਵਾਈ ਕਰਨਗੇ ਨਾ। ਜਿਹੜਾ ਗੁਰੂ ਦਾ ਸਿੱਖ ਵਾ, ਉਹ ਬਾਣੇ 'ਚ ਆ ਬਾਬਾ ਮਨਪ੍ਰੀਤ ਸਿੰਘ, ਤੇ ਉਹਨੂੰ ਕਿਸੇ ਸਾਹਮਣੇ ਗਲਤ ਹੋ ਰਿਹਾ ਤੇ ਉਹ ਫਿਰ ਉੱਥੇ ਮੌਕੇ ਤੇ ਪਹੁੰਚ ਸਕਦਾ ਨਾ।
ਚਲੋ ਜੇਕਰ ਜੇਕਰ ਕੋਈ ਨਿਹੰਗ ਸਿੰਘ ਕਿਸੇ ਨਾਲ ਗਲਤ ਕਰ ਰਿਹਾ ਤੇ ਉੱਥੇ ਫਿਰ ਅਸੀਂ ਉਹ ਵੇਖੀ ਚੱਲੀਏ? ਜੇ ਨਿਹੰਗ ਸਿੰਘ ਗਲਤ ਕਰ ਰਿਹਾ, ਸਾਡੇ ਬਾਣਾ ਨਹੀਂ ਪਾਇਆ ਹੁਣ, ਅਸੀਂ ਅੱਖਾਂ ਮੀਚ ਲਈਏ, ਅਸੀਂ ਆਪਣੇ ਅੱਖਾਂ ਤੇ ਪਰਦੇ ਚਾੜ ਲਈਏ?
ਬਿਲਕੁਲ ਨਹੀਂ, ਬਿਲਕੁਲ ਬਿਲਕੁਲ ਨਹੀਂ। ਤੁਸੀਂ ਭਾਵੇਂ ਨਹੀਂ ਬਾਣਾ ਪਾਇਆ, ਭਾਵੇਂ ਨਿਹੰਗ ਸਿੰਘ ਗਲਤ ਕਰ ਰਿਹਾ, ਤੁਹਾਨੂੰ ਬਿਲਕੁਲ ਇਹ ਇਜਾਜ਼ਤ ਹੈ ਕਿ ਜੇ ਗਲਤ ਕਰ ਰਿਹਾ ਤਾਂ ਉਹਨੂੰ ਐਕਸਪੋਜ਼ ਕਰੋ, ਉੱਤੇ ਪਰਚਾ ਕਰਾਓ। ਜਥੇਬੰਦੀ ਜਿਹੜੀ ਤਾਂ ਦੱਸਦਾ ਉਹਨੂੰ ਫੜ ਕੇ ਉੱਥੇ ਖੜ ਕੇ ਤੇ ਮੌਜੂਦਾ ਨੂੰ ਪੁੱਛੋ ਵੀ ਆ ਆ ਨਿਹੰਗ ਸਿੰਘ ਰੱਖਿਆ ਤੁਸੀਂ।
ਹਾਂ, ਉਹੀ ਹੈ ਨਾ ਜੀ, ਮੈਂ ਇਹੀ ਬੇਨਤੀ ਕਰਦਾ ਵੀ ਚਲੋ ਕੋਈ ਆਮ ਬੰਦਾ ਗਲਤ ਕਰ ਰਿਹਾ ਨਿਹੰਗ ਸਿੰਘ ਨੂੰ ਤਾਂ ਇਹ ਹੈਗਾ ਵੀ ਉਹ ਉਹਦੀ ਸੋਧਾ ਲਾ ਸਕਦਾ। ਜੇਕਰ ਨਿਹੰਗ ਸਿੰਘ ਕੋਈ ਗਲਤ ਕਰ ਰਿਹਾ ਤੇ ਫਿਰ ਆਮ ਬੰਦਾ ਵਿਚਾਰਾ ਚੁੱਪ ਕਰ ਜੇ ਵੀ ਇਹ ਨਿਹੰਗ ਸਿੰਘ ਦੇ ਬਾਣਾ ਪਾਈ, ਮੈਂ ਇਹਨੂੰ ਕੁਝ ਨਹੀਂ ਕਹਿਣਾ।
ਤੇ ਇਹਦਾ ਮਨਪ੍ਰੀਤ ਮਨਪ੍ਰੀਤ ਸਿੰਘ ਬਾਬੇ ਦਾ ਕੀ ਕੀ ਗੁਨਾਹ ਵਾ, ਮਤਲਬ ਕੀ ਚੱਕਰ ਆ ਤੁਹਾਡੇ ਨਾਲ, ਕਿਉਂ ਇਹਨੇ ਤੁਹਾਨੂੰ ਟਾਰਗੇਟ ਕੀਤਾ?
ਮੈਨੂੰ ਟਾਰਗੇਟ ਨਹੀਂ ਕੀਤਾ ਜੀ, ਨਾ ਮੈਂ ਇਹਨੂੰ ਟਾਰਗੇਟ ਕੀਤਾ, ਨਾ ਉਹ ਮੈਨੂੰ ਕਰ ਸਕਦਾ।
ਅੱਛਾ ਅੱਛਾ,
ਪਰ ਜਿਹੜੇ ਇਹਦੇ ਗੁਨਾਹ ਹੈਗੇ ਆ, ਤੁਸੀਂ ਕਿਤੇ ਫਰੀਦਕੋਟ ਆਇਓ ਮੇਰੇ ਕੋਲੇ, ਤੁਹਾਨੂੰ ਮੈਂ ਸਾਰਾ ਕੁਝ ਦੱਸ ਦਾਂਗਾ।
ਠੀਕ ਆ
ਸਭ ਤੋਂ ਵੱਡਾ ਚੀਜ਼ ਦੇਖੋ ਜੀ, ਜਿਹੜੇ ਜਿਹੜੇ ਗੁਰਦੁਆਰਿਆਂ ਦੇ ਵਿੱਚ ਕਾਰਨਾਮੇ ਹੋਏ ਆ ਮੇਰੇ ਕੋਲ ਸਾਰੇ ਪਏ, ਪਰ ਮੈਂ ਨਹੀਂ ਚਾਹੁੰਦਾ ਬੋਲਣਾ ਚਾਹੁੰਦਾ, ਕਿਉਂਕਿ ਮੈਂ ਕੀ ਲੈਣਾ ਜੀ ਇਸ ਤਰ੍ਹਾਂ ਕਿ ਮੈਂ ਆਪਣੀ ਇੱਕ ਪਾਰਟੀ ਦਾ ਸਿਪਾਹੀ ਆ ਜੀ, ਭਾਰਤੀ ਜਨਤਾ ਦਾ ਮੈਂ ਵਰਕਰ ਆ ਜੀ, ਉਹਦਾ ਮੈਂ ਕੰਮ ਕਰ ਰਿਹਾ, ਉਸ ਪਾਰਟੀ ਵਿੱਚ ਮੈਂ ਕੰਮ ਕਰਦਾ। ਪਾਰਟੀ ਨੇ ਮੈਨੂੰ ਹੁਕਮ ਲਾਇਆ ਵੀ ਤੂੰ ਨਹੀਂ ਬੋਲਣਾ ਤੇ ਮੈਂ ਨਹੀਂ ਬੋਲਿਆ ਜੀ, ਤੇ ਨਾ ਹੀ ਮੈਂ ਅੱਗੇ ਬੋਲਾਂਗਾ। ਤੁਹਾਡੇ ਨਾਲ ਮੈਂ ਗੱਲ ਕਰ ਲਈ ਆ, ਤੁਹਾਡੇ ਨਾਲ ਜਿਹੜੀ ਕਰਨੀ ਸੀ। ਪਰ ਮੇਰੀ ਬੇਨਤੀ ਇਹ ਆ ਜੀ ਬਾਬਾ ਜੀ, ਜਿਹੜਾ ਇਹਦਾ ਕੰਮ ਆ ਮਨਪ੍ਰੀਤ ਦਾ ਇੱਥੇ, ਇਹਨੇ ਸਭ ਤੋਂ ਪਹਿਲਾਂ ਤਾਂ ਸਾਡੇ ਘਰ 'ਚ ਆਪਣੇ ਇੱਕ ਪਰਿਵਾਰਕ ਦੇ ਵਿੱਚ ਮੇਰੇ ਨਾਲ ਰਿਸ਼ਤੇਦਾਰੀ ਦੇ ਵਿੱਚੋਂ ਬਹੁਤ ਘਰ ਐਸੇ ਵੀ ਜਿਹੜੇ ਇਹਨੇ ਜਾਲੀ ਸਰਟੀਫਿਕੇਟ ਬਣਾ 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 ਇੱਥੇ ਵਿਆਹਾਂ ਦੇ ਲਈ, ਉਹ ਇੱਕ ਲੜਕੀ ਦਾ ਬਣਾਇਆ, ਜਿਹਦੇ ਕਰਕੇ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਆ ਵੀ ਜਿਹਦੇ ਵਿੱਚ ਇਹਦੇ ਨਾਲ ਮਾਰਕਟਾਈ ਹੋ ਰਹੀ ਆ ਜੀ।
ਜੀ। ਅੱਛਾ ਜੀ। ਹਾਂ ਹੋਈ ਇੱਕ ਜਿੱਥੇ ਉਹ ਆਏ ਕਿ ਇੱਟ ਮਾਰਨ ਪਿਆ ਉਹਨੂੰ ਇੱਕ ਬੰਦਾ ਤੇ ਧੱਕਾ ਮੁੱਕੀ ਵੀ ਹੋਈ ਆ, ਪੁਲਿਸ ਵੀ ਆਈ ਉੱਥੇ ਤੇ ਉਹ ਡੇਰੇ ਦੀ ਗੱਡੀ ਗੁੱਡੀ ਜੀ ਲਾਗੇ ਖਲੋਤੀ, ਉਹੀ ਗੱਲ ਕਰਦੇ ਹੁਣ?
ਇਹਨੇ ਕਹਿੰਦਾ ਮੇਰੇ ਤੇ ਕੋਈ ਪਰਚਾ ਨਹੀਂਗਾ, ਇਹ ਕਹਿੰਦਾ ਮੇਰੇ ਤੇ ਕੋਈ ਪਰਚਾ ਨਹੀਂ, ਮੈਂ ਕਹਿੰਦਾ ਮੇਰੇ ਤੇ ਪਰਚੇ ਆ।
ਹਾਂ।
ਠੀਕ ਹੈ ਜੀ, ਮੈਂ ਕਹਿੰਦਾ ਮੇਰੇ ਤੇ ਪਰਚੇ ਆ ਜੀ। ਪਰਚੇ ਮੇਰੇ ਤੇ ਉਹਨਾਂ ਕੰਮਾਂ ਦੇ ਆ ਵੀ ਜਿਹੜੇ ਮੈਂ ਲੋਕਾਂ ਦੇ ਧਰਨੇ ਮੁਜ਼ਾਹਰੇ ਕੀਤੇ, ਲੋਕਾਂ ਦੇ ਹੱਕ ਦੀ ਆਵਾਜ਼ ਉਠਾਈ ਆ, ਉਹਨਾਂ ਤੋਂ ਪਰਚੇ ਆ ਮੇਰੇ ਤੇ। ਤੇ ਇਹਦੇ ਤੇ ਜਿਹੜੇ ਪਰਚੇ ਹੈਗੇ ਆ, ਮੈਂ ਤੁਹਾਨੂੰ ਦੱਸ ਦਿੰਦਾ ਕਿਹੜੇ ਪਰਚੇ, ਸਾਰੇ ਰਜਿਸਟਰਡ ਆ, ਸਾਰੇ ਮੇਰੇ ਕੋਲ ਪਏ ਹੋਏ ਆ ਜੀ।
ਅੱਛਾ। ਅੱਛਾ ਜੀ।
ਕਿਉਂਕਿ ਮੈਂ ਬੋਲਣਾ ਨਹੀਂ ਚਾਹੁੰਦਾ ਸੀ, ਅੱਜ ਮੈਂ ਫੇਰ ਤੁਹਾਡੇ ਨਾਲ ਤਾਂ ਗੱਲ ਕੀਤੀ ਆ। ਚਲੋ ਤੁਹਾਡਾ ਅਚਾਨਕ ਫੋਨ ਆ ਗਿਆ ਵੀ ਇਹ ਬੰਦੇ ਨੇ ਹਰ ਥਾਂ ਤੇ ਜਾਂਦਾ, ਮੇਰੀ ਬਦਨਾਮੀ ਕਰਦਾ, ਮੇਰੇ ਬਾਰੇ ਪੁੱਠਾ ਸਿੱਧਾ ਬੋਲਦਾ।
ਹਾਂਜੀ।
ਜੇ ਜੇਕਰ ਇਹ ਬੋਲਦਾ ਰਿਹਾ ਤੇ ਮੈਂ ਬਿਲਕੁਲ ਨੰਗਾ ਹੋ ਕੇ ਚੱਲੂਗਾ ਤੇ ਮੈਂ ਇਹਨੂੰ ਇਹ ਨਸ਼ਰ ਕਰ ਦੂੰਗਾ ਜੇ ਨਹੀਂ ਹਟੂਗਾ ਤਾਂ। ਮੈਂ ਇਹ ਬੇਨਤੀ ਕਰਦਾ, ਤੁਹਾਡੇ ਜ਼ਰੀਏ ਬੇਨਤੀ ਕਰਦਾ, ਉਹਨੂੰ ਸਮਝਾਓ ਵੀ ਮੇਰੇ ਬਾਰੇ ਨਾ ਬੋਲੇ, ਤੇ ਨਹੀਂ ਤਾਂ ਜਿਹੜਾ ਇਹ ਬਾਣਾ ਪਾਈ ਬੈਠਾ ਨਾ ਜੀ, ਤੇ ਮੈਂ ਫਿਰ ਇਹਦੀ ਸ਼ਰਮ ਨਹੀਂ ਕਰਨੀ, ਫਿਰ ਇਹਦੇ ਜਿਹੜਾ ਕੁਝ ਹੋਊਗਾ ਮੇਰੇ ਕੋਲ ਮੈਂ ਕਰੂੰਗਾ ਤਾਂ।
ਜੀ ਜੀ ਜੀ। ਤੇ ਆਪਾਂ ਨਾ ਤੁਹਾਨੂੰ ਬਹੁਤ ਜਲਦੀ ਮਿਲਾਂਗੇ ਆ ਕੇ ਉੱਥੇ, ਤੁਹਾਡੇ ਕੋਲ ਆ ਰਹੇ ਆ ਤੇ ਜੋ ਵੀ ਜੋ ਜੋ ਵੀ ਤੁਹਾਡੇ ਕੋਲ ਹੈ ਵਾ, ਜੋ ਵੀ ਤੁਸੀਂ ਦੱਸ ਰਹੇ ਸੀ ਤੇ ਆਪਣਾ ਫਰਜ਼ ਵਾ, ਆਪਾਂ ਜ਼ਰੂਰ ਤੁਹਾਨੂੰ ਮਿਲ ਕੇ ਤੋਂ ਤੁਹਾਡੇ ਕੋਲ ਸਾਰਾ ਕੁਝ ਦੇਖਦੇ ਹਾਂ।
ਆ ਜਾਓ ਬਾਬਾ ਜੀ, ਆ ਜਾਓ, ਆ ਜਾਓ ਜੀ, ਆਇਆਂ ਨੂੰ ਜੀ,
ਤੇ ਬਾਕੀ ਬੇਨਤੀ ਹੈ ਵੀ ਜੇ ਭਾਈ ਮਨਪ੍ਰੀਤ ਸਿੰਘ ਜੀ ਸੁਣ ਰਹੇ ਆ ਤੇ ਜੋ ਉਹ ਸਿਆਣੇ ਨੇ, ਜੋ ਉਹਨਾਂ ਨੂੰ ਠੀਕ ਲੱਗਦਾ ਉਹ ਕਰ ਸਕਦੇ ਨੇ।
ਆ ਜਾਓ ਬਾਬਾ ਜੀ, ਆ ਜਾਓ।
ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ।
ਹਾਂ, ਮੇਰੀ ਇਹੀ ਬੇਨਤੀ ਉਹਨੂੰ ਕਿ ਮੇਰੇ ਖਿਲਾਫ ਨਾ ਬੋਲੇ, ਤੇ ਜੇ ਮੇਰੇ ਖਿਲਾਫ ਬੋਲੂਗਾ ਤੇ ਫਿਰ ਮੇਰੇ ਤੋਂ ਵੀ ਮੂੰਹ ਬੰਦ ਨਹੀਂ ਹੋ, ਮੇਰਾ ਵੀ ਨਹੀਂ ਹੋਊਗਾ। ਨਾ ਤਾਂ ਫੋਨ ਬੰਦ ਹੋਇਆ ਜੀ, ਨਾ ਮੇਰਾ ਮੂੰਹ ਬੰਦ ਹੋਇਆ ਤੇ ਨਾ ਨੈਟ ਬੰਦ ਹੋਇਆ, ਤੇ ਮੈਂ ਸਿਰਫ ਆਪਣੀ ਪਾਰਟੀ ਦੀ ਕਦਰ ਕਰਦਾ ਹੋਇਆ ਮੂੰਹ ਬੰਦ ਕੀਤਾ ਸੀਗਾ ਜੀ।
ਜੀ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।